ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਕਰਦੇ ਹਾਂ ਅੱਜ ਨਵੇਂ ਵਲੌਗ 'ਚ ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਅੱਜ ਦਾ ਵਲੌਗ ਇਦਾਂ ਕਿ ਅੱਜ ਘਰ ਬਣਦੀ ਹੈ ਜੀ ਭਾਜੀ, ਤੇ ਭਾਜੀ ਜਿਹੜੀ ਹੈ ਜੀ ਆਪਣੀ ਸਿਸਟਰ ਘਰ ਤੇ ਆਪਣੇ ਸਹੁਰਿਆਂ ਘਰ ਜਾਣੀ ਹੈ ਜੀ। ਤੇ ਭਾਜੀ ਹੋਣ ਡਈ ਤਿਆਰ, ਨਾਲੇ ਆਪਣੇ ਪਿੰਡ 'ਚ ਵੰਡਣੀ ਆ। ਆਪਣਾ ਅੱਜ ਕਾਕਾ ਹੋ ਗਿਆ ਜੀ 2.5 ਮਹੀਨੇ ਦਾ, ਤੇ ਹੁਣ ਆਪਾਂ ਭਾਜੀ ਕਰਾਉਣ ਡੇ ਆ ਤਿਆਰ। ਤੇ ਆਪਣੀਆਂ ਬੀਬੀਆਂ, ਭੈਣਾਂ, ਭਾਬੀਆਂ ਸਾਰੀਆਂ ਆਈਆਂ, ਆਪਣਾ ਯੋਗਦਾਨ ਪਾਉਣ ਡੀਆਂ ਨੇ, ਮਦਦ ਕਰਨ ਵਾਸਤੇ ਆਈਆਂ। ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਤੇ ਕੀ ਰੌਣਕ ਮੇਲਾ ਲੱਗਾ, ਠੀਕ ਹੈ ਜੀ। ਤੇ ਘੱਟੋ ਘੱਟ ਵੀ 1100 ਲੱਡੂ ਆ ਜਿਹੜਾ ਤਿਆਰ ਕਰਨ ਡੇ ਆ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂ ਅੰਦਰ ਤੇ ਸਾਰਿਆਂ ਦਾ ਇੰਟਰੋ ਕਰਾਉਂਦੇ ਆ ਤੁਹਾਨੂੰ। ਲਓ ਗਾਇਸ, ਕਰੋ ਚੈੱਕ। ਇੱਧਰ ਹੈ ਜੀ ਆਪਣੀ ਪੁਸ਼ਪਾ ਦੀਦੀ, ਜੋ ਕਿ ਥੱਕ ਗਏ ਨੇ।
ਧੌਣ ਸਿੱਧੀ
ਮਤਲਬ ਆਪਣੀਆਂ ਲੱਤਾਂ ਸਿੱਧੀਆਂ ਕਰਨ ਵਾਸਤੇ ਖੜੇ ਹੋਏ ਆ।
ਧੌਣ।
ਤੇ ਇੱਧਰ ਸਾਡੇ ਆਂਟੀ ਜੀ ਹੋਣੀ, ਇੱਧਰ ਸਾਰੇ ਆਪਣੀਆਂ ਬੀਬੀਆਂ, ਭੈਣਾਂ, ਭਾਬੀਆਂ ਸਾਰੀਆਂ ਆਈਆਂ ਮਦਦ ਕਰਨ ਵਾਸਤੇ। ਦੇਖੋ ਜੀ, ਚਲੋ ਜੀ, ਆ ਦੇਖੋ। ਆ ਸੁੱਖ ਭਾਬੀ ਨੇ ਅੱਜ ਹੀ ਜਾਚ ਸਿੱਖੀ ਅੱਜ ਹੀ।
ਬਣਾ ਤੇ ਵਧੀਆ, ਮੋਟੇ ਬਣਾ ਛੱਡਿਆ ਨਹੀਂ ਸਗੋਂ, ਹੁਣ ਤੂੰ ਮੂਵੀ ਬਣ ਡਈ ਆ।
ਜਿੰਨੇ ਲੱਡੂ ਬਣਾਏ।
ਸਭ ਖਾਧੇ ਜਾਣੇ ਆ।
ਆਹ ਵੇ ਕਿੱਡਾ ਵਧੀਆ ਬਣਾਤਾ ਈ ਉਹਨੇ।
ਲਓ ਜੀ।
ਲੱਡੂ ਤਿਆਰ।
ਸੁੱਖ ਦਾ ਲੱਡੂ।
ਲਓ ਜੀ, ਪੂਰੀਆਂ ਰੌਣਕਾਂ ਲਾਈਆਂ ਸਾਡੀਆਂ ਭੈਣਾਂ, ਭਾਬੀਆਂ ਨੇ, ਬੀਬੀਆਂ ਨੇ, ਠੀਕ ਹੈ ਜੀ। ਤੇ ਇਹ ਵੀ ਕਰਮਾਂ ਨਾਲ ਲੱਗਦੀਆਂ ਜੀ।
ਨਹੀਂ, ਨਹੀਂ, ਉਹਨਾਂ ਦੀ ਨਹੀਂ ਬਣਾਉਣੀ, ਛੋਟੇ ਕਾਕੇ ਦਾ ਵਿਆਹ।
ਠੀਕ ਹੈ ਜੀ।
ਕਿਉਂ, ਉਹਨਾਂ ਦੀ ਕਿਉਂ ਨਹੀਂ ਬਣਾਉਣੀ?
ਨਾ।
ਆਟਾ ਗੁੰਨਣ ਦੀ ਜਿਹੜੀ ਬਣਾ ਇਹਦੀ।
ਨਹੀਂ, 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 ਕਿਉਂ ਪ੍ਰਾਈਵੇਸੀ ਬੜੀ ਜ਼ਰੂਰੀ ਹੈ ਹਰ ਇੱਕ ਦੀ, ਠੀਕ ਹੈ ਕਿ? ਤੇ ਗਾਇਸ, ਵੀਡੀਓ ਤੇ ਬਣੇ ਰਹੋ। ਚਲੋ, 1 ਮਿੰਟ ਰੁਕ ਜਾਓ, ਵੀਡੀਓ ਤੇ ਬਣੇ ਰਹੋ, ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ। ਇੱਧਰ ਸਾਡੇ ਆਂਟੀ ਜੀ ਆਏ ਆ, ਵੇਖੋ ਜੀ।
ਖਰਾਬ ਹੋ ਜਾਂਦਾ ਈ ਇਹ ਵਾਲਾ।
ਇੱਧਰ ਸਾਡੇ ਆਂਟੀ ਜੀ ਦੇ ਸਾਰੇ ਹੈਲਪ ਕਰਨ ਡੇ, ਬੱਚੇ, ਨਿਆਣੇ, ਸਿਆਣੇ ਸਾਰੇ ਲੱਗੇ ਆ। ਠੀਕ ਹੈ, ਤੇ ਆਹ ਵੇਖੋ ਜੀ। ਲਓ ਗਾਇਸ, ਇਹ ਜੀ ਆਪਣੀ ਭਾਜੀ ਤਿਆਰ ਹੋਣ ਡਈ ਆ ਤੇ ਘੱਟੋ ਘੱਟ 600 ਲੱਡੂ ਜਿਹੜਾ ਫਰਾਈ ਹੋ ਚੁੱਕਿਆ ਤੇ 1100 ਲੱਡੂ ਦਾ TARGET ਆਪਣਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਇੱਧਰਲੇ ਪਾਸੇ, ਠੀਕ ਹੈ ਜੀ। ਤੇ ਇੱਧਰ ਵੀ ਫਰਾਈ ਕਰਕੇ ਰੱਖੇ ਤੇ ਇਹ ਆਪਾਂ ਵੇਲ ਵੇਲ ਕੇ ਇੱਥੇ ਰੱਖਣ ਡਏ ਆ, ਠੀਕ ਹੈ। ਤੇ ਕੁਛ ਇੱਧਰ ਪਏ ਨੇ ਤੇ ਸਾਰੇ ਲੱਗੇ, ਮੰਮੀ ਹੋਣੀ ਵੀ ਸਾਰੇ ਲੱਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਆਹ ਵੇਖੋ, ਹੁਣ ਹੀ ਕੰਮ ਹੋਇਆ ਵਾ, ਸਿਰੇ ਚੜ੍ਹ ਜਾਣਾ, ਪਰਮਾਤਮਾ ਨੇ ਚੜ੍ਹਾਉਣਾ।
ਠੀਕ ਹੈ ਜੀ।
ਗੋਂਦਵੇ ਲੱਡੂ ਬਣਾਉਣ ਡਏ ਆ ਹੁਣ ਲੋਹੜੀ ਦੇ।
ਠੀਕ ਹੈ ਜੀ, ਇਹ ਵੰਡਣੀ ਆਪਾਂ ਆਪਣੇ ਕਾਕੇ ਦੀ ਭਾਜੀ, ਠੀਕ ਹੈ ਜੀ।
ਤੇ ਸਾਰੇ ਲੱਗੇ ਨੇ।
ਪਾ ਕੇ ਨਾਲ ਹੀ ਪਾਣੀ ਪਾਤਾ ਗਰਮ।
ਨਹੀਂ, ਆ ਤੂੰ ਹੁਣ ਮੋਣ ਪਾ ਕੇ ਮੁੜ ਕੇ ਪਾਣੀ ਲਾਉਣਾ ਗਰਮ।
ਆ ਜੀ ਸਾਡੀ ਆਂਟੀ ਜੀ।
ਕੋਸੀ ਆਂਟੀ ਸਾਡੀ ਚਾਹ ਪੀਣ ਡੇ ਆ।
ਸਾਡੀ ਕੋਸੀ ਆਂਟੀ ਚਾਹ ਪੀਣ ਡਿਆ, ਸਾਰਿਆਂ ਨੂੰ ਕਾਇਮ ਕਰਨ ਡੇ ਆ ਚਾਹ ਪਿਆ ਪਿਆ ਕੇ।
ਆਂਟੀ ਦੀਆਂ ਕੁੜੀਆਂ ਵੀ ਵਲੌਗ ਵੇਖਣਗੀਆਂ ਅੱਜ ਤੇ ਨਾਲੇ ਵੇਖਣਗੀਆਂ ਸਾਡੀ ਕੁੜੀ ਕਿੱਥੇ ਗਈ।
ਠੀਕ ਹੈ ਜੀ। ਸਾਰਿਆਂ ਨੂੰ ਤੋੜ ਲੱਗਣ ਡਈ, ਕਹਿੰਦੇ ਚਾਹ ਲੈ ਆਓ ਫਟਾਫਟ, ਏਦਾਂ ਕੰਮ ਨਹੀਂ ਹੋਣਾ ਸਾਡੇ ਕੋਲ। ਠੀਕ ਹੈ।
ਆਉਂਦਿਆਂ ਵੇਖਣਾ
ਹੈਂ,
ਤੇ ਸਾਰੇ ਲੱਗੇ ਆ ਜੀ, ਠੀਕ ਹੈ ਜੀ।
ਪੀਣੀ ਹੋਰ ਹੈਗੀ ਆ, ਹੈਗੀ ਆ।
ਆ ਮੇਰੇ ਕੋ ਵੀ ਪਈ ਸੁੱਚੀ।
ਤੇ ਇੱਧਰ ਫਰਾਈ ਹੋਣ ਡਿਆ ਤੇ ਇੱਧਰ ਵੇਖੋ।
ਡੈਡੀ ਤੇ ਆਖਣ ਦੇ ਰਿਫੈਂਡ ਲਿਆਓ, ਨਹੀਂ ਤੇ ਮੈਂ ਕਿਹਾ ਡਾਲਡਾ ਪਾਉਣ ਲੱਗੇ, ਆਂਦੇ ਲੈ ਆਓ ਰਿਫੈਂਡ।
ਨਹੀਂ, ਰਿਫਾਈਂਡ ਲੈ ਆਓਗੇ।
ਆ ਹੈਗਾ ਕਿ ਆਂਟੀ ਪਾ ਮੈਂ ਹੁਣ ਤੁਹਾਡੇ ਨਾਲ ਆ ਹੈਂ?
ਗਏ ਲੈਣ ਵਾਸਤੇ? ਗਏ ਆ?
ਨਹੀਂ ਨਹੀਂ,
ਨਹੀਂ, ਉਹਦੇ ਚ ਚਾਹੀਦਾ ਵਾ, ਉਹਦੇ ਚ ਤੇ
ਆਜੇ ਉਹ ਚ ਪਾਣਾ ਨਾ ਹੋਰ।
ਰਿਫੈਂਡ ਤੇਲ ਨਹੀਂ
ਡੈਡੀ ਅੰਦਰ ਫੈਂਡ ਹੀ ਪਾ।
ਵੇਖੋ,
ਉਹ ਜੰਮ ਜਾਣਾ ਈ ਫਿਰ।
ਚਹਿਲ ਮਹਿਲ ਹੋਈ ਹੈ, ਚਹਿਲ ਮਹਿਲ ਹੋਈ ਪਈ ਹੈ।
ਆ ਰਹਿ ਲੱਕ ਸਿੱਧਾ ਕਰ ਲਾਂ।
ਲੈ ਆਉਣੇ।
ਤੁਸੀਂ ਦੀਦੀ ਚਾਹ ਪੀ ਲਈ ਹੈ ਨਾ, ਫਿਰ ਉੱਥੇ ਬਹੁਤ ਕੰਮ ਕਰੋ।
ਕੰਮ ਆਵੇ, ਮੈਂ ਕੰਮ ਕਰਨ ਡਈ, ਮੈਂ ਵੇਖਣ ਡਈ ਆ ਕੋਈ ਖਾਣ ਤੇ ਨਹੀਂ ਡਿਆ ਵਿੱਚੋਂ।
ਜਿਹੜੇ ਇਹ ਤੁਹਾਨੂੰ ਮੈਂ ਮੰਗ ਹੀ ਸੱਦਿਆ ਵਾ, ਕੰਮ ਕਰੋ।
ਮੈਂ ਵੇਖਣ ਡਈ, ਕੋਈ ਖਾਣ ਤੇ ਨਹੀਂ ਡਿਆ।
ਜਿਹਨੇ ਖਾਣਾ ਖਾ ਹੀ ਲੈਣਾ।
ਹੋਰ ਹੋਰ ਖਾਓ ਯਾਰ, ਤੁਹਾਨੂੰ ਮਨਾ ਥੋੜੀ ਆ, ਕੋਈ ਮਨਾ ਨਹੀਂ ਆ।
ਮੇਰੇ ਵਰਗੀ ਨੇ ਖਾ ਹੀ ਲੈਣਾ। ਨਹੀਂ ਤੂੰ
ਐਵੇਂ ਥੋੜੀ 100 200 ਲੱਡੂ ਮੈਂ ਤਾਂ ਹੀ ਉੱਤੇ ਕਢਾਇਆ।
ਮੰਮੀ, ਮੰਮੀ
ਲਿਆ ਆ ਫੜਾਇਆ
ਮੰਮੀ,
ਮੇਰੀ ਮਾਂ।
ਆ ਇਹਨਾਂ ਨੂੰ ਦੇ ਦਿਓ ਲੱਡੂ ਭਾਈ।
ਮੰਮੀ, ਮੈਨੂੰ ਵੀ ਦਿਓ ਚਾਹ।
ਚਾਹ ਧਰੀ ਆ।
ਲਓ ਜੀ ਚਾਹ। ਤੇ ਸਾਰੇ ਚਲੋ ਸਾਰੀਆਂ ਆਉਂਦੀਆਂ ਵਾਰੀ ਵਾਰੀ ਕਰਕੇ ਤੇ ਸਾਰਿਆਂ ਨੂੰ ਫਿਰ ਚਾਹ ਪਿਆਉਣ ਡਏ ਆ। ਠੀਕ ਆ, ਹੁਣ ਸਾਰਿਆਂ ਨੇ ਰੋਟੀ ਖਾਧੀ ਆ ਤੇ ਸਾਰਿਆਂ ਨੂੰ ਚਾਹ ਵੀ ਪਿਆਤੀ ਆ, ਹੁਣ ਆਪਾਂ ਪੀਣੀ ਆ।
ਆਓ ਚਾਹ ਪੀਓ ਨਾਲੇ।
ਠੀਕ ਹੈ ਜੀ, ਤੇ ਵੀਡੀਓ ਤੇ ਬਣੇ ਰਹੋ ਤੇ ਵਲੋਗ ਪੂਰਾ ਵੇਖਿਓ ਜੀ।
ਏਦਾਂ ਹੀ ਪਰਮਾਤਮਾ ਲਿਆਏ, ਸਾਰਿਆਂ ਦੇ ਦਿਨ ਲਿਆਏ ਪਰਮਾਤਮਾ ਖੁਸ਼ੀਆਂ ਦੇ।
ਠੀਕ ਹੈ ਜੀ, ਤੇ ਮਿਲਦੇ ਆ ਜੀ ਸਾਰਿਆਂ ਨੂੰ। ਠੀਕ ਹੈ ਜੀ, ਠੀਕ ਹੈ, ਹਾਂਜੀ। ਲਓ ਗਾਇਸ ਜੀ, ਭਾਜੀ ਸਾਡੀ ਗਈ ਨਿਕਲ ਤੇ ਇੱਧਰ ਪੂਨਮ ਹੁਣੀ ਪਾਉਣ ਡੇ ਨੇ ਜੀ ਪਰਾਤ ਵਿੱਚ ਲੱਡੂ। ਤੇ ਨਾ ਉਹ ਥੱਲੇ ਪਾਈ ਚਾਦਰ ਵਿਛਾ ਕੇ ਤੇ ਕਹਿੰਦੇ ਵੀ ਸਲਾਬ ਨਾ ਚੜ ਜੇ, ਖਰਾਬ ਨਾ ਹੋ ਜਾਣ ਇਦਾਂ। ਤੇ ਬੜੀ ਮਿਹਨਤ ਲੱਗੀ ਆ।
ਇੱਕੋ ਦਿਨ ਚ ਬਣਾਇਆ ਸੀ ਇਹਨਾਂ ਲੱਡੂ।
ਤੇ ਇੱਕੋ ਦਿਨ 'ਚ ਹੀ ਬਣਾ ਲਏ ਨੇ 1100 ਲੱਡੂ। ਤੇ ਆਹ ਵੇਖੋ ਜੀ ਇੱਧਰ ਵੀ। ਠੀਕ ਹੈ ਜੀ। ਤੇ ਧੰਨਵਾਦ ਬਣਾਉਣ ਵਾਲਿਆਂ ਦਾ ਤੇ ਤਲਣ ਵਾਲਿਆਂ ਦਾ।
ਬਣਾਉਣ ਵਾਲਿਆਂ ਦਾ ਤੇ ਤਲਣ ਵਾਲਿਆਂ ਦਾ।
ਸਾਰਿਆਂ ਦੇ ਸਹਿਯੋਗ ਨਾਲ ਇਹ ਬਣੇ ਆ ਪਈ। ਕੱਲਾ ਬੰਦਾ ਕੱਖ ਵੀ ਨਹੀਂ ਕਰ ਸਕਦਾ।
ਇਹ ਤੇ ਗੱਲ ਹੈਗੀ ਆ।
ਦੂਜੀ ਲੈਣੀ ਪਰਾਤ ਜੀ ਦੀ।
ਮੈਂ ਕਿਹਾ ਉਹ 'ਚ ਉਹ ਪਾ ਲਾਂਗੇ ਨਾ ਫਿਰ ਥੋੜੇ। ਆਹ ਤੇ ਗੁਗਲੀ ਨੇ ਗਿਣੇ ਨੇ ਨਾ ਪੂਰੇ।
ਲਓ ਜੀ, ਕੁਛ ਲੱਡੂ ਆਪਾਂ ਆ ਇੱਧਰ ਨੇ ਤੇ ਕੁਛ ਇੱਧਰ ਆ ਤੇ ਕੁਛ ਲੱਡੂ ਸਾਡੇ ਇੱਧਰ ਨੇ।
250।
ਤੇ ਆਹ ਆਪਣੇ ਛੋਕਰੂ ਦੀ ਭਾਜੀ ਵੰਡਣੀ ਆਪਾਂ। ਇੱਧਰ ਨਿਆਣੇ ਕੀ ਕਰਨ ਡੇ ਭਲਾ? ਨਿਆਣੇ ਪਤਾ ਨਹੀਂ ਕੀ ਤਲਣ ਡਏ ਆ। ਕੀ ਕਰਨ ਡੇ ਤੁਸੀਂ? ਹੈਂ?
ਲੱਡੂ ਅਜੇ ਆ ਵੀ ਪਈ ਆ ਦਲੇਰ।
ਹੂੰ।
ਹੈਲੋ।
ਇਹਨੂੰ ਖਾਇਓ ਨਾ।
ਖਾਣੇ ਹੀ ਨਹੀਂ ਆਪਾਂ।
ਹਾਂ, ਠੀਕ ਆ। ਆਹੋ।
ਇਹ ਨਹੀਂ ਖਾਣੇ, ਇਹ ਗਾਈਆਂ ਨੂੰ ਪਾ ਦਾਂਗੇ।
ਹੂੰ।
ਕਿਸਮ ਦੇਣੇ ਆ।
ਹਾਂਜੀ, ਕਿੱਦਾਂ ਜਾਣਾ ਦੇਣ?
ਬਾਅਦ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ, ਫਿਰ ਦੇ ਆਵਾਂਗੇ।
ਚਲੋ ਜੀ। ਤੇ ਗਾਇਸ, ਅੱਜ ਧੁੰਦ ਵੀ ਇੰਨੀ ਕੁ ਜ਼ਿਆਦਾ ਪਈ ਹੈ ਨਾ ਬਾਹਰ ਕਿ ਅਸੀਂ ਸੜਕ ਤੇ ਗਏ ਆ ਤੇ ਸਾਰੀਆਂ ਲਾਈਨ ਲੱਗੇ, ਟਰੱਕਾਂ ਦੇ ਲਾਈਨ ਲੱਗੀ ਆ ਬਾਹਰ।
ਜ਼ਿਆਦਾ ਹੋ ਗਿਆ ਹੁੰਦਾ ਨਾ।
ਹਾਂ, ਤੇ ਇੱਧਰ ਪੂਨਮ ਕਰਨੀ ਚੈੱਕ ਮਿੱਠਾ।
ਲੱਡੂਆਂ ਦਾ।
ਲੱਡੂਆਂ ਦੀ ਚੈਕਿੰਗ ਹੋਣ ਡਈ ਹੈ।
ਆਪਾਂ ਸਵੇਰ ਦੇ ਵਿਹਲੇ ਨਹੀਂ ਹਾਂ ਤੇ ਇਸ ਕਰਕੇ ਹੁਣ ਹੀ ਅੱਧਾ ਲੱਡੂ ਖਾਧਾ ਜੀ।
ਹਾਂ, ਕਿੱਦਾਂ ਪੈਣ ਡਿਆ।
ਤੇ ਕਿੱਦਾਂ ਦੇ ਬਣੇ ਆ?
ਬਹੁਤ ਵਧੀਆ ਬਣੇ ਆ।
ਤੇ ਭਲਾ ਇਹ ਲੱਡੂਆਂ 'ਚ ਕੀ ਕੀ ਪਾਇਆ ਸੀ?
ਲੱਡੂਆਂ 'ਚ ਅਸੀਂ 1100 ਲੱਡੂ ਬਣਾਇਆ। ਉਹਦੇ ਵਿੱਚ ਅਸੀਂ 30 ਕਿਲੋ ਮੈਦਾ, 20 ਕਿਲੋ ਖੰਡ,
20 ਕਿਲੋ ਸੂਜੀ,
20 ਕਿਲੋ ਸੂਜੀ, 1.5 ਕਿਲੋ ਸੌਂਗੀ, ਕਿਲੋ ਮਗਜ, ਪਾਈਆ ਲਾਚੀ ਦਾਣਾ ਤੇ ਟੂਟੀ ਫੂਟੀ ਦੋ ਪੈਕਟ,
ਸੌਂਗੀ, ਤੇ ਵਿੱਚ ਉਹ ਕਿਲੋ ਸੌਂਫ।
ਸੌਂਫ ਪਾਈ। ਕਿਲੋ ਸੌਂਫ ਪਾਈ।
ਉਹਦੇ
ਤੇ ਠੂਠੀਆਂ ਕਿੰਨੀਆਂ ਪਈਆਂ?
2 ਕਿਲੋ ਠੂਠੀਆਂ ਪਾਈਆਂ।
ਉਹਦੇ ਰੰਗ ਬਰੰਗੇ ਪਾਏ ਜਿਹੜੇ।
ਹਾਂ,
ਉਹ ਟੂਟੀ ਫੂਟੀ।
ਤੇ ਆਹ ਲਾਚੀ ਦਾਣਾ ਪਿਆ ਪਾਈਆ।
ਤੇ 20 ਕਿਲੋ ਸਾਡਾ ਰਿਫਾਇੰਡ ਲੱਗਾ।
20 ਕਿੱਥੋਂ ਜ਼ਿਆਦਾ, 20-22 ਕਿਲੋ ਲੱਗ ਗਿਆ।
ਆਹੋ।
ਤੇ ਗਾਇਸ, ਇਹ ਵੀ ਤੁਹਾਨੂੰ ਦੱਸ ਦਿੰਦੇ ਵੀ 20-22 ਕਿਲੋ ਕਿਉਂ ਲੱਗ ਗਿਆ, ਕਿਉਂਕਿ ਅੱਜ ਇਹ ਧੁੱਪ ਨਹੀਂ ਚੜੀ। ਜੇ ਧੁੱਪੇ ਮਾੜੀ ਜਿਹੀ ਨੂੰ ਧੁੱਪ ਲੱਗਦੀ ਨਾ ਇਹਨਾਂ ਲੱਡੂਆਂ ਨੂੰ, ਫਿਰ ਉਹਨੇ ਤੇਲ ਘੱਟ ਖਿੱਚਣਾ ਸੀ। ਤੇ ਇਸ ਕਿਉਂਕਿ ਅਸੀਂ ਥੱਲੇ ਥੱਲੇ ਕੱਢੇ ਤੇ ਥੱਲੇ ਆਪਾਂ ਪਾਏ ਰੱਖੇ ਤੇ ਉਹਦੇ ਨਾਲ ਤੇਲ ਜਿਹੜਾ ਜ਼ਿਆਦਾ ਲੱਗ ਗਿਆ।
ਇਹ ਗਿੱਲੇ ਗਿੱਲੇ ਲਏ, ਇਸ ਕਰਕੇ ਉਹਨਾਂ ਨੇ ਤੇਲ ਜ਼ਿਆਦਾ ਖਾਧਾ।
ਲੋਹੇ ਦਾ ਡੱਬਾ ਲੱਗ।
ਠੀਕ ਹੈ, ਤੇ ਬਹੁਤ ਤੇ ਕਿੱਦਾਂ ਦਾ ਟੇਸਟ ਵਧੀਆ?
ਨਾਨਕੇ ਰੱਖਣ ਤਿਆਰੀ ਹੁਣ ਮੁੰਡੇ ਦੇ ਆਉਣ ਦੀ।
ਹਾਂ ਹਾਂ,
ਜਹਾਜ਼ ਕਰਨ ਜਹਾਜ਼ ਤਿਆਰ।
ਠੀਕ। ਤੇ ਆ ਸਾਡਾ ਗੁਰਫਤਿਹ, 11। ਗੁਰਫਤਿਹ ਦੀ ਆਪਾਂ ਭਾਜੀ ਵੰਡਣੀ ਹੈ ਨਾ, ਹਨਾ ਗੁਰਫਤਿਹ? 6।
ਉਹ ਜੇ ਅੰਗੂਠਾ ਚੂਸਣ ਡਿਆ, ਉਹਨੂੰ ਨੀ ਕੋਈ ਪਤਾ।
ਹਾਂ, ਉਹਨਾਂ ਨੂੰ ਪਤਾ ਲੱਗਣ ਡਿਆ ਕੋਈ।
ਉਹ ਪੱਟ ਪੱਟ ਕਰਦੇ ਆ। ਭੁੱਖ ਲੱਗੀ ਕਰੇ।
ਦੁੱਧ ਬਣਾਉਣਾ ਜੇ।
ਲਓ ਜੀ, ਪਰਮ ਪੈ ਜਾਊਗਾ 350 ਇਹਦੇ ਚ ਲੱਡੂ।
ਨਹੀਂ ਆ। 2, 4, 6, ਸੱਤਵੀਂ ਲਾਈਨ ਹੁੰਦੀ ਇਹਦੀ ਮਤਲਬ।
ਇਹ ਲੱਡੂ ਹੀ ਬੜਾ ਹੈ।
ਪੈ ਜਾਣਾ ਫਿਰ ਮੇਰੇ ਹਿਸਾਬ ਨਾਲ।
11 ਦੀ।
ਚਲੋ ਗਾਇਸ।
ਚੰਗਾ ਖਿੱਲਣਗੇ ਨਾ ਫਿਰ, ਭਰ ਜਾਏਗਾ। ਹਾਂ।
ਟੁੱਟੂਗੇ ਨਾ।
ਚਲੋ ਜੀ।
ਇਹਨਾਂ 'ਚ ਫਿਰ ਪਾ ਦਿਓ 150-150 ਕਰਕੇ, 60-60 ਕਰਕੇ, 40-40।
ਮਹਾਂ ਡਿੱਗੀ ਚ ਉਹੀ ਡੱਬਾ ਆਉਣਾ ਮੈਨੂੰ ਲੱਗਦਾ।
ਕੀ?
ਮਹਾਂ ਲੱਗਦਾ ਡਿੱਗੀ ਚ ਉਹੀ ਡੱਬਾ ਆਉਣਾ ਜਿਹੜਾ ਕਰਨ ਡੇ ਪੈਕ ਵੀਰਾ।
ਆ ਜਾਏਗਾ ਕਿ ਡਿੱਗੀ 'ਚ?
ਕਿਹੜਾ?
LCD ਵੀ ਇਦਾਂ ਹੀ ਨਾ।
ਇਹੋ ਹੀ ਆਉਣਾ ਡੱਬਾ। ਨਹੀਂ, ਅੱਗੇ ਰੱਖਾਂਗੇ।
ਆਹ ਛੋਟੇ ਕਰ।
ਅੱਗੇ ਕਿੱਧਰ ਰੱਖਣਾ?
ਕਿਉਂ?
ਅੱਗੇ ਅਸੀਂ ਨਹੀਂ ਬਹਿਣਾ।
ਤੁਸੀਂ ਵੀ ਜਾਣਾ?
ਤੇ ਅਸੀਂ ਜਾਣਾ ਨਹੀਂ ਹੋਰ? ਹੋਰ ਤੁਸੀਂ ਇਕੱਲੇ ਭਾਜੀ ਦੇ ਆਉਣੀ ਆ? ਤੁਸੀਂ ਘਰ ਰਹਿਣਾ ਹੁਣ, ਅਸੀਂ ਸਾਰੇ ਟੱਬਰ ਨੇ ਜਾਣਾ।
ਨਹੀਂ, ਤੁਸੀਂ ਬੱਸੇ ਜਾਇਓ ਨਾ।
ਕੀ ਗੱਲ?
ਅਸੀਂ ਗੱਡੀ ਤੇ ਜਾਵਾਂਗੇ ਭਾਜੀ ਲੈ ਕੇ।
ਅੱਛਾ।
ਤੇ ਉਹਨਾਂ ਨੂੰ ਕਹਿ ਦੀਂ ਵੀ 2100 ਰੁਪਏ ਸ਼ਗਨ ਰੱਖਣ ਗੇਟ ਦੇ ਬਾਹਰ। ਇੰਨਾ ਕਹਿ ਦੀਂ।
ਓਏ, ਕੀ ਖਾਂਦੇ?
1600 ਦੇ ਕੱਲੇ ਮਗਜ ਪਏ ਈ। ਠੀਕ ਹੈ, 1600 ਦੇ ਕੱਲੇ ਮਗਜ ਪਏ ਈ ਵਿੱਚ। ਤੇ ਕੋਈ ਹਾਰੀ ਸਾਰੀ ਮਗਜ ਨਹੀਂ ਵਿੱਚ ਪਾਉਂਦਾ, ਅਸੀਂ ਫੇਰ ਪਾਏ ਈ। ਇੰਨਾ ਸੋਚ ਲਈਂ।
ਸੋਚ ਲਿਆ।
ਨਹੀਂ, ਵਿੱਚ ਵਧੀਆ ਚੀਜ਼ਾਂ ਪਈਆਂ ਵਿੱਚ।
ਆਹ ਕੱਢ ਦਈਏ ਪਾਟੇ।
ਤੇ ਗਾਇਸ
ਇਹ ਵੱਖਰੇ ਰਹਿਣ ਦੋ।
ਇਹ ਲੱਕ ਕੱਢੀ ਜਾ।
ਉੱਦਾਂ ਗਾਇਸ ਆਪਾਂ ਨਾ ਬਾਹਰੋਂ ਪਤਾ ਕੀਤਾ ਏ ਇਦਾਂ ਮਤਲਬ ਰੈਡੀਮੇਡ, ਤੇ ਉਹ 15 ਰੁਪਏ ਦਾ ਇੱਕ ਲੱਡੂ ਪੈਂਦਾ ਸੀ। ਤੇ ਇਹ ਲੱਡੂ ਦੀ ਜਿਹੜੀ ਕਾਸਟ ਆਈ ਹੈ ਨਾ, ਇਹ ਸਾਨੂੰ ਲੱਡੂ ਘੱਟੋ ਘੱਟ ਵੀ 10 ਰੁਪਏ ਦਾ, ਮਤਲਬ 10 ਰੁਪਏ ਤੱਕ ਸਾਨੂੰ ਇੱਕ ਲੱਡੂ ਪੈ ਗਿਆ ਇਹ, ਕਿਉਂਕਿ ਸਾਡਾ 11,000 ਰੁਪਈਆ ਸਾਡਾ ਖਰਚਾ ਆਇਆ ਤੇ 1100 ਲੱਡੂ ਨਿਕਲਿਆ, ਤੇ ਚਲੋ 10 ਰੁਪਏ ਦੀ ਕਾਸਟ ਲਾ ਲਓ ਤੁਸੀਂ। ਠੀਕ ਹੈ ਜੀ।
ਗਿਣਨ ਦੀ ਲੋੜ ਹੀ ਨਹੀਂ।
ਚਲੋ ਗਾਇਸ, ਫਿਰ ਮਿਲਦੇ ਹਾਂ ਕੋਈ ਨਵੇਂ ਵਲੌਗ 'ਚ, ਠੀਕ ਹੈ ਜੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।